ਤਈ ਨੂੰ ਥਾਣਾ ਡਾਬੇ ਦੇ ਏਰੀਏ ਚ ਸਬਡੀਨ ਇੰਡਸਟਰੀ ਵੀ ਤੇ ਡੀਸੀਪੀ ਜ਼ੋਨ 2 ਸੁਹੇਲ ਮੀਰ ਜੀ ਦੇ ਏਰੀਆ ਦੇ ਵਿੱਚ ਇੱਕ ਬੜੀ ਮਾੜੀ ਵਾਰਦਾਤ ਹੋਈ ਸੀ ਜਿਹਦੇ ਇੱਕੋ 4 ਸਾਲ ਦੀ ਬੱਚੀ ਦਾ ਮਰਡਰ ਹੋਇਆ ਰੇਪ ਹੋਇਆ ਤੇ ਉਸ ਤੋਂ ਬਾਅਦ ਦੋਸ਼ੀ ਜਿਹੜਾ ਹੈ ਫਰਾਰ ਹੋਇਆ ਇਹ ਬੇਸਿਕਲੀ ਬੱਚੀ ਜਿਹੜਾ ਉਹਨਾਂ ਦਾ ਪਰਿਵਾਰ ਹੈ ਪਿੱਛੋਂ ਯੂਪੀ ਤੋਂ ਆ ਇਹ ਆਪਣੇ ਨਾਨੇ ਦੇ ਘਰ ਜਿਹੜਾ ਉੱਥੇ ਆਈ ਹੋਈ ਸੀ ਤਕਰੀਬਨ ਕੁਝ ਦਿਨ ਪਹਿਲਾਂ ਸਿਰਫ ਮਿਲਣ ਲਈ ਜੋ ਕਿ ਇਹਦੀ ਮਾਂ ਉੱਥੇ ਸੀ ਬਟ ਆਪਣੀ ਇੱਕ ਮਾਸੀ ਦੇ ਨਾਲ ਜਿਹੜਾ ਇੱਥੇ ਆਈ ਸੀ ਤਾਂ ਇਹ ਬੱਚੀ ਨੂੰ ਇਹਨੇ ਸਵੇਰੇ ਕਰੀਬ 9:00 10:00 ਵਜੇ ਉੱਥੋਂ ਜਿਹੜਾ ਇਹ ਵਾਰਦਾਤ ਹੋਈ ਉਸ ਤੋਂ ਬਾਅਦ ਘਰਦਿਆਂ ਨੂੰ ਜਿਹੜਾ ਇਸ ਗੱਲ ਬਾਰੇ ਤਕਰੀਬਨ ਸ਼ਾਮ ਨੂੰ 6:00 ਵਜੇ ਪਤਾ ਲੱਗਿਆ ਉਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ 6:00 ਵਜੇ ਇਤਲਾਹ ਦਿੱਤੀ ਇਤਲਾਹ ਦੇਣ ਤੋਂ ਬਾਅਦ ਸਾਡੇ ਸਬਡੀਨ ACP ਇੰਡਸਟਰੀ ਵੀ ਤੇ ਇਹਨਾਂ ਨੇ ਸਾਰਿਆਂ ਨੇ मतलब ਇਹਨੂੰ ਇਹਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਮੁਕਦਮਾ ਦਰਜ ਕਰਕੇ ਤੇ ਇਮੀਡੀਏਟਲੀ ਜਿਹੜੀਆਂ ਅਸੀਂ ਪਾਰਟੀਆਂ ਜਿਹੜੀਆਂ ਉਹ ਆਊਟ ਆਫ ਸਟੇਟ ਭੇਜਤੀਆਂ ਸੀ। ਉਹਦੇ ਵਿੱਚ ਜਦੋਂ ਭੇਜਣ ਤੋਂ ਬਾਅਦ ਫਿਰ ਕਾਫੀ ਦਿਨ ਜਿਹੜੀ ਹੈ ਇਹਦੇ ਵਿੱਚ ਮਿਹਨਤ ਕਰਨੀ ਪਈ ਕਿਉਂਕਿ ਇਹ ਜਿਹੜਾ ਲੜਕਾ ਸੀ ਇਹ ਕਿਸੇ ਦੇ ਸੰਪਰਕ 'ਚ ਨਹੀਂ ਸੀ। ਤੇ ਅਵਾਰਾ ਕਿਸਮ ਦਾ ਹੈਗਾ ਤੇ ਇੱਥੇ ਆਪਣੀ ਇੱਕ ਰਿਸ਼ਤੇਦਾਰ ਅਸ਼ੋਕ ਜੇ ਡੀਓ ਬੱਚੀ ਦੇ ਨਾਲ ਵਾਰਦਾਤ ਹੋਈ ਸੀ ਉਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਕਿਰਾਏ ਤੇ ਇਹਦਾ ਜਿਹੜਾ ਕਜ਼ਨ ਬ੍ਰਦਰ ਹੈ ਸ਼ੋਕੋ ਰਹਿੰਦਾ ਸੀ ਉਹਦੇ ਕੋਲ 4 ਦਿਨ ਪਹਿਲਾਂ ਉਹਨਾਂ ਨੂੰ ਮਿਲਣ ਆਇਆ ਸੀ ਉਹ ਮਿਲਣ ਦੌਰਾਨ ਹੀ ਇਹਨੇ ਕਿਉਂਕਿ ਉਹ ਜਿਹੜਾ ਲੜਕ ਬੱਚੀ ਜਿਹਦੇ ਨਾਲ ਇਹ ਹਾਦਸਾ ਵਾਪਰਿਆ ਉਹਦੇ ਨਾਨੇ ਦਾ ਜਿਹੜਾ ਘਰ ਬਿਲਕੁਲ ਜਿਹੜੀ ਦੁਕਾਨ ਹੈ ਉਹ ਉਸ ਗਲੀ ਦੇ ਵਿੱਚ ਹੀ ਸੀ ਚਾਦੀ ਤਾਂ ਉਥੇ ਇਸ ਲੜਕੇ ਨੇ ਉਥੇ ਨਾਨੇ ਕੋਲ ਗਿਆ ਨਾਨੇ ਕੋਲ ਜਾਣ ਤੋਂ ਬਾਅਦ ਐਨੇ ਉੱਥੋਂ ਇੱਕ ਚਾਕਲੇਟ ਖਰੀਦੀ ਬੱਚੀ ਨੂੰ ਦਿੱਤੀ ਉਹਨੂੰ ਪਰਮਾ ਲਿਆ ਉਸ ਤੋਂ ਬਾਅਦ ਉਹਨੂੰ ਫਿਰ ਨਾਲ ਲੈ ਕੇ ਤੇ ਉਹਨਾਂ ਦੇ ਨਾਲ ਜਿਹੜਾ ਬਿਲਕੁਲ ਸਾਹਮਣੇ ਘਰ ਸੀ ਆਪਣੇ ਰੂਮ ਚ ਲਿਆ ਆ ਕੇ ਫਿਰ ਉਸ ਬੱਚੀ ਦੇ ਨਾਲ ਜਿਹੜੀ ਆ ਮਾੜੀ ਜਿਹੜੀ ਹਰਕਤ ਕੀਤੀ ਤਾਂ ਇਹਦੇ ਵਿੱਚ ਜਿਹੜਾ ਪਰਿਵਾਰ ਨੂੰ ਵੀ ਬੱਚੇ ਦੇ ਬਾਰੇ ਘੱਟੋ ਘੱਟ ਵੀ 4 ਤੋਂ 5 6 ਘੰਟੇ ਜਿਹੜਾ ਇਸ ਬਾਰੇ ਕੋਈ ਤਲਾ ਹੀ ਨਹੀਂ ਲੱਗੀ ਤਾਂ ਉਹਨਾਂ ਨੇ ਜਦੋਂ ਤੋਂ ਬਾਅਦ ਪੈਰਵਾਹੀ ਕੀਤੀ ਤਾਂ ਪੁਲਿਸ ਨੂੰ ਦੱਸਿਆ ਤਾਂ ਇਹਨੂੰ ਅਸੀਂ ਹੁਣ ਗ੍ਰਿਫਤਾਰ ਕਰ ਲਿਆ ਤੇ ਹੁਣ ਸਾਡੇ ਕੋਲ ਮੰਨਤੇ ਸਰ ਜੀ ਨਸੀਰ ਜੀ ਆਦੀ ਹੈ ਇਹ ਨਸ਼ੇ ਦਾ ਫੈਲਾਅ ਅਸੀਂ ਡੀਅਰਿੰਗ ਰਿਮਾਂਡ ਦੇਖਾਂਗੇ ਬਟ ਅਵਾਰਾ ਕਿਸਮ ਦਾ ਹੈ ਜਿਹੜਾ ਦਾ ਕੋਈ ਪਿਛਲਾ ਜਿਹੜਾ ਪਿੰਡੋ ਵੀ ਕੋਈ ਪ੍ਰੀਵੀਅਸ ਜਿਹੜਾ ਕੋਈ ਅਛੀਆਂ ਆਤਾਂ ਨਹੀਂ ਹੈਗੀਆਂ ਇਸ ਲਈ ਕਦੇ ਕਿਸੇ ਦੋਸਤ ਕੋ ਦਿੱਲੀ ਰਹਿੰਦਾ ਕਦੇ ਕਿਸੇ ਕੋਲ ਰਹਿੰਦਾ ਕਦੇ ਕਿਸੇ ਕੋਲ ਮਤਲਬ ਖਾਨਾ ਬਦੋਸ਼ ਜਿਹਨੂੰ ਕਹਿ ਦੋ ਉਸ ਲੜਕੀਆਂ ਚ ਉਹਨੂੰ ਗਿਣਿਆ ਜਾ ਸਕਦਾ ਫਿਰ ਐਸ ਕਿਤੋਂ ਦਾ ਰਹਿਣ ਵਾਲਾ ਸਰ ਇਹਨੂੰ ਯੂਪੀ ਦੇ ਵਿੱਚੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ ਇਹ ਜੇ ਇਹ ਪਹਿਲਾਂ ਵੀ ਕੋਈ ਐਦਾਂ ਦਾ ਕੋਈ ਮਾਮਲਾ ਤਾਂ ਇਹਦਾ ਇਹਦਾ ਪ੍ਰੀਵੀਅਸ ਰਿਕਾਰਡ ਤਾਂ ਨਹੀਂ ਕੋਈ ਹੈਗਾ ਬਟ ਇਹਦੀ 24 ਸਾਲ ਲੇ ਜਾਏ ਇਹੀ ਇਹਨੇ ਜਿਹੜਾ ਮਤਲਬ ਪ੍ਰਮਾਤਮਾ ਦੀ ਕਚਹਿਰੀ ਚ ਆਪਾਂ ਸਮਝਦੀਏ ਤੇ ਨੀਚ ਔਰ ਕਟਿਆ ਹਰਕਤ ਨਹੀਂ ਕਰ ਸਕਦਾ ਕੋਈ ਉਹ ਕੀਤਾ ਹੁਣ ਅਸੀਂ ਬਹੁਤ اچھی ਤਫਤੀਸ਼ ਕਰਕੇ ਜੋ ਇਹਦੀ ਬਣਦੀ ਸਜ਼ਾ ਉਹ ਨੂੰ ਦਵਾਇਆ ਸਰ ਇੱਕ ਨਾਮ ਵੀ ਰੱਖਿਆ ਦੀ ਇਹਦੇ ਬੱਚੇ ਕਿਤੇ ਨਹੀਂ ਮਿਲਦੇ ਅਸੀਂ ਅਸੀਂ ਇੱਕ ਵਾਰੀ ਇਤਲਾਹ ਦਿੱਤੀ ਆ ਡਰੇਸ ਦੀ ਪਾਈ ਦੇਖੋ ਉਹਦੇ ਵਿੱਚ ਸਾਡੇ ਪੁਲਿਸ ਦੇ ਲੈਵਲ ਤੇ ਅਸੀਂ ਤੇ ਕੁਝ ਸਾਡੇ ਸਮਾਜ ਸੇਵੀ ਜਿਹੜੇ ਬੰਦੇ ਪੁਲਿਸ ਦੇ ਨਾਲ ਤਾਲਮੇ ਸੀ ਉਹਨਾਂ ਨੇ ਕਿਹਾ ਸੀ ਵੀ ਆਪਾਂ ਇਹਨੂੰ ਗ੍ਰਿਫਤਾਰ ਕਰ ਲੀਜੀਏ ਕੋਈ ਬੰਦਾ ਹੈਲਪ ਕਰੂਗਾ ਤਾਂ ਉਹਦੀ ਫੇਵਰ ਕਰਾਂਗੇ ਉਹ ਅਸੀਂ ਟਾਈਮ ਲਾ ਟਾਈਮ ਹੁਣ ਜਿਹੜਾ ਦੇਖ ਲਾਂਗੇ ਜੋ ਉਹਦਾ ਬੰਦਾ ਹੋਊਗਾ ਉਹਨੂੰ ਕੁਛ ਨਾ ਕੁਛ ਨੂੰ ਰਿਵਾਰਡ ਜ਼ਰੂਰ ਦਿੱਤਾ ਸਰ ਇਹਨੇ ਬੱਚੀ ਦਾ ਮਰਡਰ ਕਿਉਂ ਕੀਤਾ ਸਰ ਦੇਖੋ ਗੰਦੀ ਸੋਚ ਵੈਸ਼ੀਪੁਣਾ ਉਸ ਬੱਚੇ ਨਾਲ 4 ਸਾਲ ਦੇ ਬੱਚੇ ਨਾਲ ਜਿਹੜੀ ਆਈਜੀ ਹਰਕਤ ਇਹਦੇ ਵਿੱਚ ਹੋਰ ਇਹਨੇ ਸ਼ਰਾਬ ਦਾ ਜਿਹੜਾ ਇਹਨੇ ਸਵੇਰੇ ਸ਼ਰਾਬੀ ਵੀ ਅੱਛਾ ਜੀ ਇਹਨੇ ਸ਼ਰਾਬ ਪੀ ਕੇ ਤੇ ਆ ਜਿਹੜੀ ਹੈ ਹਰਕਤ ਕੀਤੀ ਫਿਰ ਇਸ ਨੇ ਰੇਪ ਕਰ ਤੋਂ ਆਪ ਭੱਜ ਵੀ ਸਕਦਾ ਸੀ ਇਹਨੇ ਬੱਚੀ ਨੂੰ ਮਾਰਨ ਦਾ ਹੀ ਕਿਉਂ ਸੋਚਿਆ ਨਹੀਂ ਇਹਨੇ ਇਹਨੇ ਬੇਸਿਕਲੀ ਪਹਿਲੋ ਬੱਚੀ ਨੂੰ ਮਾਰਿਆ ਅੱਛਾ ਜੀ ਫਿਰ ਰੇਪ ਕੀਤਾ ਫਿਰ ਇਹਨੇ ਇੱਕ ਇੱਕ ੜੀ ਹਰਕਤ ਕਰਕੇ ਫਿਰ ਇਹ ਉੱਥੋਂ ਭੱਜ ਗਿਆ ਸਰ ਇਹ ਸਰ ਪਹਿਲੇ ਮਤਲਬ ਪਹਿਲੇ ਵੀ ਇਹਨੇ ਕੋਸ਼ਿਸ਼ ਕੀਤੀ ਸੀ ਜਾਂ ਪਹਿਲੇ ਪਹਿਲੀ ਫਸਟ ਟਾਈਮ ਸੀਗਾ ਬੱਚੀ ਨੂੰ ਨਹੀਂ ਨਹੀਂ ਫਸਟ ਟਾਈਮ ਆਈ ਨੂੰ ਇਹਨੂੰ 4 ਦਿਨ ਹੋਏ ਸੀ ਅੱਛਾ ਜੀ ਮਾੜੀ ਸੋਚ ਕੀ ਕੁਛੇ ਦਰਦ ਮਾਚੇ ਕੋ ਚੱਲ ਰਿਹਾ ਹੁਵੇ ਕਿ ਮੈਂ ਇਦਾ ਕਰਨਾ ਹੈ ਕੀਜੀ ਸਾਈਕੋਡੈਨਿਕ ਨਹੀਂ ਬਿਲਕੁਲ ਫਿਜ਼ੀਕਲੀ ਠੀਕ ਹੈ ਗੰਦੀ ਹਰਕਤ ਕੀਤੀ ਹੈ ਜਿਹਦੀ ਸਜ਼ਾ ਭੁਗਤਣੀ ਇਧਰ ਸੁਣਾਉਣ ਵਾਲੇ ਇਹ ਰਿਆਵਾ ਜਨ ਨੇ ਬਣਾ ਦਿੱਤੀ ਇਹਨਾਂ ਤੋਂ ਵੀ ਕੋਈ ਕਰਦੀ ਹੋਊਗੀ ਦੇਖੋ ਉਹਦੇ ਉਹਦੇ ਵਿੱਚ ਜਿਹੜਾ ਇਹ ਆਪਣੇ ਕਜ਼ਨ ਕੋਲ ਆ ਕੇ 4 ਦਿਨ ਲਈ ਰਹਿ ਗਿਆ ਜੀ ਉਹ ਅਸੀਂ ਫਿਰ ਵੀ ਰਿਮਾਂਡ ਦੇ ਦੌਰਾਨ ਉਸ ਗੱਲ ਨੂੰ ਵੈਰੀਫਾਈ ਕਰ ਲਾਂਗੇ ਬਟ ਜਿਹੜੀ ਹੁਣ ਤੱਕ ਸਾਡੀ ਜਿਹੜੀ ਤਫਸੀਲ ਦੇ ਮੁਤਾਬਿਕ ਇਹਨੇ ਜਿਹੜੀ ਗੰਦੀ ਹਰਕਤ ਕੀਤੀ ਸਰ ਪੁਲਿਸ ਨੇ ਆਪਣੀ ਇਨਪੁਟਸ ਦੇ ਅਧਾਰ ਤੇ ਫੜਿਆ ਕਿਸੇ ਨੇ ਇਤਲਾਹ ਦਿੱਤੀ ਸੀ ਦੇਖੋ ਪੁਲਿਸ ਨੇ ਇਹਦੇ ਹਰ ਟਿਕਾਣਿਆਂ ਤੇ ਵੱਖ-ਵੱਖ ਜਗ੍ਹਾ ਤੇ ਬੰਦੇ ਰਾਉਂਡ ਅਪ ਵੀ ਕੀਤੇ ਉਹਨਾਂ ਤੋਂ ਪੁੱਛਗਿਰਤੀ ਵੀ ਕੀਤੀ ਤੇ ਉਹਨਾਂ ਤੋਂ ਲੀਡ ਵੀ ਲਈ ਪੁਲਿਸ ਨੇ ਕਾਫੀ ਲੀਡ ਜਿਹੜੀ ਹੈ ਲੈ ਕੇ ਅੱਗੇ ਦਿੱਤੀ ਸੀ ਤਾਂ ਕੁਝ ਬੰਦਿਆਂ ਨੂੰ ਅਸੀਂ ਜਿੱਥੇ ਸਾਨੂੰ ਸੀ ਅਸੀਂ ਉਸ ਬੰਦਿਆਂ ਨਾਲ ਤਾਲਮੇਲ 'ਚ ਸੀ ਤਾਂ ਉਹ ਫਿਰ ਜਦੋਂ ਤਾਲਮੇਲ 'ਚ ਸੀ ਤਾਂ ਉਹਨਾਂ ਨੇ ਸਾਡੇ ਨਾਲ ਸਾਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਫਿਰ ਇਹਨੂੰ ਅਸੀਂ ਉੱਥੇ ਗ੍ਰਿਫਤਾਰ ਕਰ ਲਿਆ। ਕਿੰਨੇ ਬੰਦੇ ਨੇ ਇੱਕ ਵਕ ਵਕ 6-7 ਜਿਹੜੀਆਂ ਜਿੱਦਨ ਦਾ ਇਹ ਹੋਇਆ ਸਾਡੀ ਮਤਲਬ ਫਰਸਟ ਪ੍ਰਾਇੋਰਟੀ ਸੀ ਸਾਡੇ ਮਾਨਯੋਗ ਸੀਪੀ ਸਾਹਿਬ ਕੁਲਦੀਪ ਚੱਲ ਸਾਹਿਬ ਨੇ ਵੀ ਇਹ ਗੱਲ ਕਹੀ ਸੀ ਵੀ ਇਸ ਮੁਕਦਮੇ ਨੂੰ ਪਹਿਲ ਦੇਣੀ ਹੈ। ਇਹ ਬਹੁਤ ਮਾੜਾ ਤੇ ਘਟਿਆ ਜਿਹੜਾ ਐਕਟ ਕੀਤਾ ਇਸ ਬੰਦੇ ਨੇ ਤੇ ਇਹਨੂੰ ਸਜ਼ਾ ਮਿਲਣੀ ਚਾਹੀਦੀ। ਸਰ ਇਹ ਇਹ ਇਕੱਲੇ ਨਹੀਂ ਡਰਿੰਕ ਕੀਤੀ ਸੀ ਜਾਂ ਇਹਦੇ ਨਾਲ ਕੋਈ ਹੋਰ ਵੀ ਸੀਗਾ ਕੋਈ ਨਹੀਂ ਇਹ ਇਹਨੇ ਇਹਨੇ ਇਕੱਲੇ ਨੇ ਡਰਿੰਕ ਕੀਤੀ ਸੀ। ਡਰਿੰਕ ਕਰਕੇ ਹੀ ਇਹਨੇ ਆ ਸਾਰਾ ਜਿਹੜੀ ਹੈ ਮਾੜੀ ਹਰਕਤ ਜਿਹੜੀ ਕੀਤੀ। ਸਰ ਬੱਚੇ ਮਰਿਆ ਕਿਸ ਤਰ੍ਹਾਂ ਇਹ ਗਲਾ ਘੁੱਟ ਗਲਾ ਘੁੱਟ ਸਾਂਭਣ ਕਿ ਸਾਲ ਕਿੰਨਾ ਕਿੰਨੇ ਦਿਨਾਂ ਦੇ ਰਿਮਾਨ ਲਗਿਆ ਤਿੰਨ ਦਿਨਾਂ ਦਾ ਹੁਣ ਸਾਡੇ ਕੋਲ ਤਿੰਨ ਦਿਨ ਰਿਮਾਨ ਤੇ ਹੈਗਾ ਰਿਮਾਨ ਤੁਸੀਂ ਹੋਰ ਲੋੜ ਪਈ ਤਾਂ ਹੋਰ ਵੀ ਲੈ ਸਰ ਇਹ ਨੇਪਾਲ ਭੱਜਣ ਦੀ ਫਰਾਗ ਤੇ ਸੀਗਾ ਕਹਿੰਦੇ ਦੇਖੋ ਵੱਖ-ਵੱਖ ਜਗ੍ਹਾ ਤੇ ਗਿਆ ਇਹ ਹਰੀਦوار ਵੀ ਗਿਆ ਇਹ ਦਿੱਲੀ ਵੀ ਗਿਆ ਕਿਤੇ ਟਿਕਿਆ ਹੀ ਨਹੀਂ ਔਰ ਇਹ ਨੇ ਪਹਿਲੋਂ ਜਿਹੜਾ ਇਹਦੇ ਵਿੱਚ ਆਧਾਰ ਕਾਰਡ ਵਗੈਰਾ ਜਾਂ ਇਹ ਬਣਾਉਂਦਾ ਰਿਹਾ ਇਹ ਬਹੁਤ ਅੱਛੀ ਤਰ੍ਹਾਂ ਇਸ ਗੱਲ ਨੂੰ ਜਾਣਦਾ ਸੀ ਵੀ ਫੋਨ ਤੋਂ ਜਾਂ ਹੋਰ ਤੋਂ ਜਾਂ ਮੈਂ ਕਿਸੇ ਨਾਲ ਸੰਪਰਕ ਕਰੂੰਗਾ ਟ੍ਰੈਪ ਨਾ ਹੋ ਜਾਵਾਂ ਇਹਨੇ ਹਰ ਜਿਹੜਾ ਮਤਲਬ ਹਤਕੰ ਦਾ ਅਪਣਾਇਆ ਵੀ ਮੈਂ ਫੜਿਆ ਨਾ ਜਾਵਾਂ ਬਟ ਮੈਂ ਜੀ ਬਹੁਤ ਤੇਜ਼ ਆ ਜੀ ਹਾਂ ਔਰ ਸਾਡੀ ਟੀਮ ਵੱਲੋਂ ਜਿਹੜੀ ਹੈ ਕਿ ਇਸ ਜਿਹੜਾ ਮਾੜੇ ਜਿਹੜੇ ਜੁਰਮ ਨੂੰ ਇੰਨਾ ਸੀਰੀਅਸ ਕ੍ਰਾਈਮ ਸੀ ਤੇ ਇਹਦੇ ਵਿੱਚ ਪੂਰੇ ਐਫਰਟਸ ਕਰਕੇ ਜਿਹੜਾ ਨੂੰ ਲੈ ਕੇ ਜਾਂਦਾ ਸਰ ਇਹ ਬੜੀਆਂ ਲਿਖਿਆ ਬਈ ਇਹਦੀ 8.8% 8% ਪਰ ਮੈਂ ਇਹਦੇ ਵਿੱਚ ਥੋੜਾ ਜਨਾ ਇਹ ਵੀ ਦੱਸਣਾ ਚਾਹੂੰਗਾ ਤੁਹਾਡੇ ਮਾਧਿਅਮ ਰਹੀਂ ਵੀ ਜਿਵੇਂ ਕਿ ਬੱਚੇ ਦੀ ਜਿਹੜੀ ਤਲਾਸ਼ 6 ਘੰਟੇ ਤੋਂ 7 ਘੰਟੇ ਬਾਅਦ ਪਤਾ ਲੱਗੀ ਪਈ ਸੀ। ਔਰ ਦੋਸ਼ੀ ਕੋਈ ਬਾਹਰਲਾ ਨਹੀਂ ਆਪਣਾ ਗਵਨਦੀ ਸਾਹਮਣੇ। ਆਪਣਾ ਉੱਥੇ ਘਰ ਵੀ ਹੈ ਔਰ ਉੱਥੇ ਆਪਣੀ ਦੁਕਾਨ ਵੀ ਹੈ ਤੇ ਉੱਥੇ ਪਰ ਰਹਿ ਵੀ ਰਹਿਆ ਤੇ ਆਪਣੇ ਸਾਹਮਣੇ ਘਰ ਦੇ ਵਿੱਚ ਤੁਹਾਡਾ ਵਾਕਫ ਘਰ ਰਹਿ ਰਿਹਾ ਤੇ ਉਹਦੇ ਘਰੇ ਇੱਕ ਗੈਸਟ ਆਇਆ। ਉਹਦਾ ਕਜ਼ਨ ਆਇਆ ਤਾਂ ਉਹ ਇਹ ਜੀ ਹਰਕਤ ਕਰ ਗਿਆ। ਆਪਾਂ بڑے ਬੱਚਿਆਂ ਦੀ ਨਿਗਰਾਨੀ ਜ਼ਰੂਰ ਰੱਖੀਏ ਜਿਹੜੇ 4 ਸਾਲ ਦੇ ਬੱਚੇ ਹੈ ਜੇਕਰ ਆਪਾਂ ਹੁਣ ਉਹਨੂੰ ਬੱਚੇ ਨੂੰ ਯੂਪੀ ਤੋਂ ਮਿਲਣ ਲਈ ਇੱਥੇ ਬੁਲਾਇਆ। ਉਹਦੀ ਮਦਰ ਯੂਪੀ ਚ ਹੈ। ਤੇ ਜੇ ਉਹਦੀ ਮਦਦ ਤੋਂ ਬਗੈਰ ਉਹਨੂੰ ਬੁਲਾਇਆ ਤਾਂ ਫਿਰ ਆਪਣੀ ਕੋ ਇਨਸਾਨੀਅਤ ਨਾਤੇ ਜਾਂ ਆਪਣੇ ਨਿੱਜੀ ਫਰਜ਼ ਬਣਦਾ ਕਿ ਉਸ ਬੱਚੇ ਦੀ ਨਿਗਰਾਨੀ ਔਰ ਪਰਵਾਹੀ ਕੀਤੀ ਜਾਵੇ ਆਪਾਂ ਨੂੰ ਟਾਈਮ ਟੂ ਟਾਈਮ ਬੱਚੇ ਦਾ ਖਾਣਾ ਪਾਣਾ ਬਹਿਣਾ ਉਠਣਾ ਸਾਰੇ ਬਾਰੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਦੇਖੋ ਮੈਂ ਉਸ ਪਰਿਵਾਰ ਨੂੰ ਇਹ ਟਿੱਪਣੀ ਨਹੀਂ ਕਰਦਾ ਉਹਨਾਂ ਪਰਿਵਾਰ ਨਾਲ ਤਾਂ ਪਹਿਲਾਂ ਹੀ ਬੜਾ ਮਾੜਾ ਹੋਇਆ ਪਰ ਮੈਂ ਇੱਕ ਆਮ ਜਿਹੜੇ ਸਾਡੇ ਹੋਰ ਪ੍ਰਵਾਸੀ ਭਰਾ ਆਏ ਜਾਂ ਹੋਰ ਉੱਥੇ ਇੱਥੇ ਜਿਹੜੇ ਪੱਖ-ਵੱਖ ਇਲਾਕਿਆਂ ਚ ਰਹਿੰਦੇ ਆ ਆਪਣੇ ਬੱਚਿਆਂ ਦੀ ਕੁਝ ਹੱਦ ਤੱਕ ਐਨੀ ਨਹੀਂ ਬੇਪਰਵਾਹੀ ਕਰੀਏ ਵੀ ਆਪਾਂ ਨੂੰ 8-8 ਘੰਟੇ ਆਪਣੇ 4 ਸਾਲ ਦੇ ਬੱਚੇ ਦਾ ਪਤਾ ਹੀ ਨਾ ਲੱਗੇ। ਕਮ ਸੇ ਕਮ ਜੇ ਬੱਚਾ 10 ਮਿੰਟ ਬਾਅਦ ਪਤਾ ਲੱ ਆ ਜਾਂਦਾ 15 ਮਿੰਟ ਬਾਅਦ ਪਤਾ ਲੱ ਆ ਜਾਂਦਾ ਪਰ ਆਪ ਐਨੀ ਦੇਰ ਬਾਅਦ ਚਲੋ ਠੀਕ ਹੈ ਸਾਡੀ ਤਾਂ ਡਿਊਟੀ ਬਾਉਂਡ ਹੈ ਅਸੀਂ ਕਰਨਾ ਸਾਡੀ ਇਨਫੋਰਸਮੈਂਟ ਏਜੰਸੀ ਹੈ ਸਾਡੀ ਡਿਊਟੀ ਹੈ ਪਰ ਥੋੜਾ ਜਿਹਾ ਆਪਣੀ ਆਪਣੀ ਜਿਹੜੀਆਂ ਜ਼ਿੰਮੇਵਾਰੀਆਂ ਤੇ ਵੀ ਆਪਾਂ ਨੂੰ ਖੜਨਾ ਚਾਹੀਦਾ। ਸਰ ਜਿਹੜੀ ਜਗ੍ਹਾ ਬੱਚੇ ਨੂੰ ਮਾਰਿਆ ਬੈੱਡ ਤੇ ਦਬਾਇਆ ਉਸ ਜਗ੍ਹਾ ਤੇ ਹੀ ਇਹਨੇ ਪਹਿਲੇ ਉਹਨੂੰ ਮਾਰਿਆ ਤੇ ਰਿਪੋਰਟ ਕੀਤਾ ਉਸੇ ਸੇਮ ਇੱਕੋ ਹੀ ਕ ਰਹਿੰਦਾ ਸੀ ਉਹ ਸ਼ੋਕ ਬਾਹਰ ਕੰਮ ਤੇ ਗਿਆ ਸੀ ਤੇ ਉੱਥੇ ਘਰ ਦੇ ਵਿੱਚ ਜਾ ਕੇ ਨਹੀਂ ਹਰਕਤ ਹੋ। ਉਹ ਕਿਹੜਾ ਕਾਰਨ ਕੀ ਸੀਗਾ ਸਰ ਬੈੱਡ 'ਚ ਲਕਾਉਣ ਦਾ ਕੀ ਕਾਰਨ ਸੀਗਾ? ਦੇਖੋ ਜਦੋਂ ਇਸ ਬੰਦੇ ਨੂੰ ਪਤਾ ਹੀ ਆ ਬੱਚੀ ਮਰ ਗਈ। ਮੈਂ ਉਹਦੇ ਨਾਲ ਇਹ ਜਾ ਮਾੜੀ ਹਰਕਤ ਕੀਤੀ ਆ ਤਾਂ ਮੈਨੂੰ ਭੱਜਣ ਦਾ ਮੌਕਾ ਮਿਲੇ ਜਿੰਨੀ ਲੇਟ ਇਸ ਬੱਚੇ ਦੀ ਇਤਲਾਹ ਮਿਲੇ ਤਾਂ ਉਨੀ ਛੇਤੀ ਮੈਂ ਉਨੀ ਦੂਰੀ ਤੇ ਜਾ ਸਕਦਾ। ਬਿਲਕੁਲ ਜੀ ਫਾਸਟ ਟਰੈਕ ਕੋਰਟ 'ਚ ਲਗਾਇਆ ਜਾਏਗਾ। ਬਿਲਕੁਲ ਜੀ ਫਾਸਟ ਟਰੈਕ ਦੇ ਵਿੱਚ ਅਸੀਂ ਆਲਰੇਡੀ ਕੋਰਟ ਦੇ ਨਾਲ ਰابطੇ 'ਚ ਆਂ ਔਰ ਇਹਨੂੰ ਪਰਸਨਲੀ ਅਸੀਂ ਆਪ ਮੋਨੀਟਰ ਕਰਾਵਾਂਗੇ। ਤੇ ਇਹਦੇ ਵਿੱਚ ਪਹਿਲ ਦੇ ਆਧਾਰ ਤੇ ਔਰ ਬੜਾ ਟਾਈਮਲੀ ਫਰੇਮ ਕਰਕੇ ਤੇ ਇਹਨੂੰ ਸਜ਼ਾ ਕਰਾਂਗੇ ਠੀਕ ਹੈ ਸਰ ਇੱਕ ਬਹੁਤ ਜ਼ਰੂਰੀ ਸਵਾਲ ਹੈ ਜੀ ਜਿਹੜੇ ਨਵੇਂ ਕਾਨੂੰਨ ਪਾਸ ਹੋਏ ਉਹਨਾਂ ਦੇ ਆਧਾਰ ਤੇ ਕਾਰਵਾਈ ਹੋਈਗੀ ਜਾਂ ਹਜੇ ਹਜੇ ਨਵੇਂ ਕਾਨੂੰਨ ਜਦੋਂ ਆਣਗੇ ਉਹਨੂੰ ਅਸੀਂ ਦੇਖਾਂਗੇ ਉਹਦੇ ਮੁਤਾਬਿਕ ਕੀ ਹੁੰਦਾ ਸਾਡਾ ਫਿਲਹਾਲ ਇਹਨੂੰ ਗ੍ਰਿਫਤਾਰ ਕਰਕੇ ਉਹਦਾ ਚਲਾਨ ਪੁਟ ਇਨ ਕੋਰਟ ਪੁੱਛ ਕਰਨਾ ਬਾਕੀ ਕੋਰਟ ਦਾ ਪ੍ਰੋਸੀਜਰ ਹੈ ਉਹਦੇ ਵਿੱਚ ਅਸੀਂ ਬਿਲਕੁਲ ਇਹਦੀ ਪੈਰਵਾਹੀ ਕਰਕੇ ਇਹਨੂੰ ਇਮੀਡੀਏਟਲੀ ਮਤਲਬ ਪਹਿਲ ਦੇ ਆਧਾਰ ਤੇ ਕਰਾਂਗੇ